ਇੱਕ ਗੱਲ ਹੋਰ ਕਰਨੀ ਚਾਹੁੰਦਾ, ਆਪਣੇ ਕੌਮ ਦੇ ਹਾਲਾਤ, ਆਪਣੇ ਲੀਡਰਾਂ ਦੇ, ਕਿਉਂਕਿ ਗੱਲ ਭੌਂ ਚੌਂ ਕੇ ਸਿਆਸਤ ਤੇ ਹੀ ਆਉਣੀ ਹੈ। ਜਿੰਨਾ ਚਿਰ ਤੱਕ ਅਸੀਂ ਸਿਆਸੀ ਤੌਰ ਉੱਤੇ ਆਪਣੇ ਆਪ ਨੂੰ ਸਟਰੋਂਗ ਸਿੱਖਾਂ ਨੂੰ ਨਹੀਂ ਕਰਾਂਗੇ, ਓਨਾ ਚਿਰ ਤੱਕ ਅੱਗੇ ਗੱਲ ਜਿਹੜੀ ਵਧ ਨਹੀਂ ਸਕਦੀ। ਸਾਬਕਾ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ, ਸ਼੍ਰੀ ਅਕਾਲ ਤਖਤ ਸਾਹਿਬ, ਉਹਨਾਂ ਦੀ ਸ਼ਹਾਦਤ ਹੁੰਦੀ ਹੈ। ਇੰਨਾ ਦੁੱਖ ਹੁੰਦਾ ਕਿ ਅੱਜ ਤੱਕ ਉਹਨਾਂ ਨੂੰ ਸਾਡੀ ਕੌਮ ਤੇ ਸਾਡੇ ਕੌਮ ਦੇ ਉਹ ਲੀਡਰ, ਉਹ ਠੇਕੇਦਾਰ ਅੱਜ ਤੱਕ ਸ਼ਹੀਦ ਹੀ ਨਹੀਂ ਕੌਮੀ ਸ਼ਹੀਦ ਐਲਾਨ ਸਕੇ। ਬੜੀ ਹੈਰਾਨਗੀ ਦੀ ਗੱਲ ਹੈ ਕਿ ਅਸੀਂ ਉਹਨਾਂ ਨੂੰ ਕੌਮੀ ਸ਼ਹੀਦ ਹੀ ਨਹੀਂ ਐਲਾਨ ਸਕੇ, ਜਿਹੜੇ ਸਾਡੇ ਅਕਾਲ ਤਖਤ ਦੇ ਜਥੇਦਾਰ ਹੋਣ। ਤੇ ਉਹਨਾਂ ਨਾਲੋਂ ਤੇ ਸਾਡੇ ਬਾਹਰ ਦੇ ਲੋਕ ਕੁਝ ਫਿਰ ਜ਼ਿਆਦਾ ਵਧੀਆ ਨੇ। ਬਾਹਰ ਦੇ ਲੋਕਾਂ ਨੇ ਪਰਸੋਂ ਸੈਕਰਾਮੈਂਟੋ ਦੇ ਵਿੱਚ ਕੈਲੀਫੋਰਨੀਆ ਦੇ ਕੋਲ ਇੱਕ ਬਹੁਤ ਵੱਡਾ ਇਕੱਠ ਹੋਇਆ। ਉੱਥੇ ਘੱਟ ਤੋਂ ਘੱਟ 2 ਲੱਖ ਲੋਕ ਇਕੱਠੇ ਹੋਏ ਤੇ ਉੱਥੇ ਰੈਫਰੈਂਡਮ ਦੇ ਨਾਂ ਦੇ ਉੱਤੇ ਵੋਟਾਂ ਪਈਆਂ ਤੇ ਉਹਦੇ 'ਚ ਸਭ ਤੋਂ ਵੱਡੀ ਗੱਲ, ਵੋਟਾਂ ਪੈਣੀਆਂ ਇੱਕ ਵੱਖਰਾ ਚੀਜ਼ ਸੀਗੀ, ਪਰ ਉੱਥੇ ਸਿੱਖਾਂ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ 2 ਲੱਖ ਤੋਂ ਵੱਧ ਸਿੱਖ ਸੰਗਤਾਂ ਦੇ ਵਿੱਚ ਕੌਮੀ ਸ਼ਹੀਦ ਦਾ ਦਰਜਾ ਦਿੱਤਾ ਤੇ ਉੱਥੇ ਐਲਾਨ ਕੀਤਾ ਗਿਆ। ਤੇ ਜਿੱਥੇ ਅਸੀਂ ਰਹਿੰਦੇ ਸੀ, ਜਿੱਥੇ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਰਹਿੰਦੇ ਸੀ, ਉਹ ਉੱਥੋਂ ਦੇ ਲੋਕ, ਉੱਥੋਂ ਦੇ ਸਿਆਸੀ ਲੋਕ ਉਹਨਾਂ ਨੂੰ ਕੌਮ ਦਾ ਸ਼ਹੀਦ ਐਲਾਨਣ ਤੋਂ ਡਰ ਰਹੇ ਨੇ। ਤੇ ਇਹਦਾ ਮਤਲਬ ਇਹ ਆ ਕਿ ਅਸੀਂ ਗੁਲਾਮ ਨਹੀਂ ਤੇ ਫਿਰ ਹੋਰ ਕੀ ਹੈ? ਸਾਨੂੰ ਉਸ ਗੁਲਾਮੀ ਨੂੰ ਤੋੜਨਾ ਪਊਗਾ, ਉਸ ਗੁਲਾਮੀ ਨੂੰ ਆਪਣੇ ਇੱਥੇ ਜਿਹੜੀ ਵਸੀ ਪਈ ਆ, ਉਹਨੂੰ ਬਾਹਰ ਕੱਢਣਾ ਪਊਗਾ। ਸੋ ਜਿਹੜਾ ਵੀ ਲੀਡਰ ਆਵੇ, ਉਹਨੂੰ ਪੁੱਛੋ ਜ਼ਰੂਰ, ਉਹਨੂੰ ਸਵਾਲ ਜ਼ਰੂਰ ਕਰੋ ਕਿ ਤੁਸੀਂ ਸਿੱਖ, ਜਿਨ੍ਹਾਂ ਨੇ ਸਿੱਖਾਂ ਨੇ, ਸਿੱਖਾਂ ਦੀ ਕੌਮ ਕਦੀ ਹੋਇਆ ਕਰਦੀ ਸੀ, ਜਿਹਨੇ ਆਪਣੇ ਝੰਡੇ ਝੁਲਾਏ, ਆਪਣਾ ਰਾਜ ਰੱਖਿਆ, ਆਪਣੀ ਕਰੰਸੀ ਚਲਾਈ ਸੀਗੀ, ਉਹਦੇ ਰਾਜ ਵਾਸਤੇ ਆਪਾਂ ਕੀ ਕਰਨਾ ਚਾਹੁੰਦੇ ਹਾਂ? ਅੱਜ ਮੈਂ ਇੱਕ ਹੋਰ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਜਿਹੜੀ ਬੜੀ ਖਤਰਨਾਕ ਹੈ। ਉਹ ਖਤਰਨਾਕ ਕੀ ਹੈ?
ਕਿ ਸਾਡੇ ਇੱਥੇ ਪੰਜਾਬ ਦੇ ਵਿੱਚ ਕੈਬਨਿਟ ਮੰਤਰੀਆਂ ਦੇ ਅਹੁਦਿਆਂ ਦਾ ਆਨੰਦ ਮਾਣਨ ਵਾਲੇ, ਸਾਡੀਆਂ ਵੋਟਾਂ ਲੈ ਕੇ ਕੈਬਨਿਟ ਅਹੁਦਿਆਂ ਦੇ ਆਨੰਦ ਮਾਣਨ ਵਾਲੇ ਸਰਦਾਰ ਸਿਕੰਦਰ ਸਿੰਘ ਜੀ ਮਲੂਕਾ, ਮਲੂਕਾ ਸਾਹਿਬ ਵੀ ਕਹਿ ਦਿੰਦੇ, ਉਹਨਾਂ ਦੀ ਨੂੰਹ ਜਿਹੜੀ IAS ਅਫਸਰ ਹੈ, ਉਹਨਾਂ ਨੇ ਕੀ ਕੀਤਾ, ਕੀ ਚੰਨ ਚਾੜ੍ਹਿਆ ਕਿ ਵੋਟਾਂ ਸਾਡੀਆਂ, ਨਜ਼ਾਰੇ ਤੁਸੀਂ ਲੁੱਟੋ, ਸਾਨੂੰ ਡਾਂਗਾਂ ਫੇਰੋ, ਸਾਡੇ ਨੌਜਵਾਨ ਵੀਰਾਂ ਨੂੰ ਜੇਲ੍ਹਾਂ 'ਚ ਸੁੱਟੋ। ਤੇ ਉਹਨਾਂ ਦੀ ਨੂੰਹ ਨੇ IAS ਅਫਸਰ ਤੋਂ ਰਿਜ਼ਾਈਨ ਦੇ ਕੇ ਤੇ ਭਾਜਪਾ ਦੇ ਵਿੱਚ ਸ਼ਾਮਲ ਹੋਣ ਦੀ ਤਿਆਰੀ ਕਰ ਲਈ। ਇਹ ਬਹੁਤ ਸੋਚਣ ਵਾਲੀ ਗੱਲ ਹੈ ਸਿੱਖਾਂ ਵਾਸਤੇ ਕਿ ਕਿਹੜੀ ਖੇਡ ਖੇਡੀ ਜਾ ਰਹੀ ਹੈ। ਤੇ ਉਸ ਤੋਂ ਪਹਿਲਾਂ ਸਿੱਖ ਕੌਮ ਦੇ ਵਿੱਚ ਸੰਘਰਸ਼ਸ਼ੀਲ, ਜਿਨ੍ਹਾਂ ਨੇ ਆਪਣਾ ਬੜਾ ਵੱਡਾ ਯੋਗਦਾਨ ਪਾਇਆ, ਤੇਜਾ ਸਿੰਘ ਜੀ ਸਮੁੰਦਰੀ, ਜਿਨ੍ਹਾਂ ਦੇ ਨਾਂ ਦੇ ਉੱਤੇ ਤੇਜਾ ਸਿੰਘ ਸਮੁੰਦਰੀ ਹਾਲ ਬਣਿਆ, ਉਹਨਾਂ ਦਾ ਪੋਤਰਾ, ਉਹ ਵੀ IAS ਅਫਸਰ ਤੇ ਅਮਰੀਕਾ ਦੇ ਵਿੱਚ ਭਾਰਤ ਦੇ ਰਾਜਦੂਤ ਰਹੇ, ਤੇ ਉਹ ਵੀ ਆਪਣਾ ਸਾਰਾ ਸਿਸਟਮ ਛੱਡ ਕੇ ਤੇ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ। ਤੇ ਅੱਜ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਉੱਤੋਂ ਭਾਜਪਾ ਦੇ ਉੱਤੋਂ ਲੋਕ ਸਭਾ ਸੀਟ ਜਿਹੜੀ ਆ ਉਹ ਲੜ ਰਹੇ ਨੇ ਤੇ ਉਹਨਾਂ ਦੇ ਉਮੀਦਵਾਰ। ਇਹ ਸਤਿਕਾਰਯੋਗ, ਇਹ ਗੱਲਾਂ ਸੋਚਣ ਦੀਆਂ ਨੇ ਕਿ ਸਿੱਖਾਂ ਦੇ ਲੀਡਰ, ਜੇ ਅਸੀਂ ਅੱਜ ਮਾਸਟਰ ਤਾਰਾ ਸਿੰਘ ਨੂੰ ਜਾਂ ਬਲਦੇਵ ਸਿੰਘ ਨੂੰ ਦੋਸ਼ੀ ਕਰਾਰ ਦੇ ਕੇ ਇਹ ਗੱਲ ਕਹੀ ਜਾਂਦੇ ਕਿ ਉਹਨਾਂ ਨੇ ਸਾਡੀ ਕੌਮ ਦਾ ਬੇੜਾ ਗਰਕ ਕਰਤਾ, ਉਹਨਾਂ ਨੇ ਕੌਮ ਨੂੰ ਖੂਹ 'ਚ ਸੁੱਟ ਦਿੱਤਾ। ਮੈਂ ਕਹਿੰਦਾ ਉਦੋਂ ਤੇ ਕੋਈ ਗੱਲ ਹੀ ਨਹੀਂ ਸੀ, ਹੁਣ ਅਗਲੀ ਵੇਖ ਲਓ ਕੀ ਹੋ ਰਿਹਾ। ਉਹਨੂੰ ਜ਼ਰੂਰ ਵੇਖਣਾ ਪਊਗਾ, ਉਹਨੂੰ ਜ਼ਰੂਰ ਝਾਕਣਾ ਪਊਗਾ। ਜਿਹੜੇ ਸਾਡੇ ਜਿੰਨੇ ਵੀ ਮੇਰੀ ਗੱਲ ਨੂੰ ਸੁਣਦੇ ਨੇ, ਉਹ ਜ਼ਰੂਰ ਇਹਨਾਂ ਗੱਲਾਂ ਵੱਲ ਵਿਚਾਰ ਕਰਿਆ ਕਰੋ, ਤਾਂ ਹੀ ਅਸੀਂ, ਕਿਉਂਕਿ ਸਿਆਸਤ ਦੇ ਵਿੱਚ ਸਿੱਖ ਕੌਮ ਨੂੰ ਪਰਪੱਕ ਹੋਣਾ ਪਊਗਾ।